ਉਹ ਚੀਰਾਂ ਤੋਂ ਮੰਗ ਸੀ ਕਿ ਇਸ ਦੀ ਵਿਰਾਸਤ ਨੂੰ ਸੰਭਾਲਿਆ ਜਾਵੇ ਕਪੂਰਸਲੇ ਨੂੰ ਵਿਰਾਸਤ ਦਾ ਜੋੜਿਆ ਜਾਵੇ ਸਭਿਆਚਾਰ ਨੂੰ ਜੋੜਿਆ ਜਾਵੇ ਤੇ ਉਸ ਮੁੱਖ ਨੂੰ ਮੰਗਦੰ ਨੂੰ ਮੁੱਖ ਰੱਖਦੇ ਹੋਏ ਜੋ ਭਗਵੰਤ ਸਾਹਿਬਾਨ ਸਾਹਿਬ ਨੇ ਗੁਰਾ ਲਾ ਕੀਤਾ ਇਹ ਪ੍ਰਣਾਲੀ ਦੇ ਰਿਜ਼ਲਟ ਇਹ ਨਿਕਲਣਗੇ ਕਿ ਜਿਹੜਾ ਸਾਡਾ ਯੂਥ ਆ ਉਹ ਸਭਿਆਚਾਰ ਨਾਲ ਜੁੜੇਗਾ ਪੰਜਾਬੀ ਸਭਿਆਚਾਰ ਨੂੰ ਜਾਣੇਗਾ ਭਾਸ਼ਾ ਦਾ ਫਾਸਟਾ ਤੋਂ ਪੂਰਥਲਾ ਵੱਲੋਂ ਇਸ ਸਿਆ ਅਤੇ ਚਾਰੇ ਕਿਤੇ ਦੀਆਂ ਸਾਹਿਤਿਕ ਗਤੀਵਿਧੀਆਂ ਸਟੇਜ ਨਾਲ ਸਬੰਧਤ ਜਿੰਨੀ ਵੀ ਤਿਆਰੀਆਂ ਸਗੀਆਂ ਉਹ ਭਾਸ਼ਾ ਉਪਾਗ ਲੋਕੀਆਂ ਕੀਤੀਆਂ ਹੈ ਉਹਨਾਂ ਦੇ ਸਹਿਯੋਗ ਦੇ ਨਾਲ ਜਿਹੜਾ ਇਹ ਸਮਾਗਮ ਪੂਰਾ ਏਲੀ ਰੂਪ ਰੇਖਾ ਤਿਆਰ ਹੁੰਦਾ ਹੈ। ਪੱਲਾ ਵਸਿਆ ਨੇ ਅਜੇ ਹਰ ਰੰਗ ਸਮਾਗਮ ਦੇ जिला कह लो जिला बड़ा इतिहासिक है प्रोग्राम यह समागम हमने अपने आप के साथ मांग की गल है कि आप फिर दोबारा मुड़ जो इतने की हैरीटेज लोगों तक पहुंचा रहे ਹੋਏ ਜੋ ਸਾਡੇ ਵੱਲੋਂ ਜੋ ਇਵੈਂਟਸ ਨੇ ਮੈਂ ਜੋ ਸਾਡੇ ਵੱਲੋਂ ਜੋ ਵੀ ਅਸੀਂ ਐਕਟੀਵਿਟੀ ਦੇਤੇ ਮੈਨ ਕੀਤੀਆਂ ਹਰ ਵਰਗ ਨੂੰ ਟੱਚ ਕਰਦੀਆਂ ਜੇ ਭਾਵੇਂ ਉਹ ਬੱਚੇ ਹੋਣ ਜਾਂ ਉਹ ਭਾਵੇਂ ਯੂਥ ਹੋਣ ਨਾਲ ਦੀ ਨਾਲ ਹਰ ਕਿਸਮ ਦਾ ਜੋ ਅਸੀਂ ਟੱਚਾਉਣ ਦੀ ਕੋਸ਼ਿਸ਼ ਕੀਤੀ ਹੈ ਜੋ ਸਫਲ ਹੋਏ ਕਾ ਬਾਤ ਵਿੱਚ ਫੋਕ ਹੋਏ ਹਰ ਕਿਸਮ ਦਾ ਅਸੀਂ ਰੀਜਨਰੇਟਸ ਕੀਤੇ ਨੇ ਤਾਂ ਮੈਨੂੰ ਉਮੀਦ ਹੈ ਤੁਹਾਰਿਆਂ ਨੇ ਸਾਡਾ ਸਾਡਾ ਕੋਸ਼ਿਸ਼ ਹੈ ਸਾਡੀ ਪ੍ਰਿਆਸ ਹੈ ਤੁਹਾਨੂੰ ਸਾਰੇ ਨੂੰ ਪਸੰਦ ਆਉਂਦਾ ਸੇਵੀ ਸਮਾਗਮਨ ਕਰਾਉਣ ਦੇ ਵਿੱਚ ਜਿਹੜੀ ਆਪ ਸਰਕਾਰ ਐ ਇਸ ਮੇਲੇ ਨੂੰ ਮੋੜ ਸਰਜੀਤ ਕੀਤਾ ਹੈ ਕੀ ਕਹਿਣਾ ਚਾਹੁੰਦੇ ਸਭ ਤੋਂ ਪਹਿਲਾਂ ਦਾ ਮੈਂ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਦਾ ਔਰ ਆਪਣੇ ਟੂਰਿਜ਼ਮ ਮੰਤਰੀ ਦਾ ਬਹੁਤ ਬਹੁਤ ਧੰਨਵਾਦੀ ਆ ਜਿਨ੍ਹਾਂ ਨੇ ਕਪੂਤਸਲਾ ਦਾ ਇਤਿਹਾਸਕ ਸ਼ਹਿਰ ਹੈ ਜਿਹੜਾ ਸਾਡਾ ਵਿਰਾਸਤੀ ਸ਼ਹਿਰ ਆ ਉਸੇ ਮੇਲਾ ਕਰਵਾਉਣ ਲਈ ਇੱਕ ਉਪਰਾਲਾ ਕੀਤਾ ਹੈ ਦੇਖੋ ਕਬੂਥਲੇ ਦੀ ਬਹੁਤ ਚਿਰਾਂ ਤੋਂ ਮੰਗ ਸੀ ਕਿ ਇਸ ਦੀ ਵਿਰਾਸਤ ਨੂੰ ਸੰਭਾਲਿਆ ਜਾਵੇ ਕਬੂਥਲੇ ਨੂੰ ਵਿਰਾਸਤ ਨਾਲ ਜੋੜਿਆ ਜਾਵੇ ਸਭਿਆਚਾਰ ਨੂੰ ਜੋੜਿਆ ਜਾਵੇ ਤੇ ਉਸ ਮੁੱਖ ਨੂੰ ਮੰਗ ਨੂੰ ਮੁੱਖ ਰੱਖਦੇ ਹੋਏ ਜੋ ਭਗਵੰਤ ਸਾਹਿਬ ਮਾਨ ਸਾਹਿਬ ਨੇ ਉਪਰਾਲਾ ਕੀਤਾ ਇਹ ਉਪਰਾਲੇ ਦੇ ਰਿਜ਼ਲਟ ਇਹ ਨਿਕਲਣਗੇ ਕਿ ਜਿਹੜਾ ਸਾਡਾ ਯੂਥ ਆ ਉਹ ਸਭਿਆਚਾਰ ਨਾਲ ਜੁੜੇਗਾ ਪੰਜਾਬੀ ਸਭਿਆਚਾਰ ਨੂੰ ਜਾਣੇਗਾ ਤੇ ਇਸ ਚ ਸਾਨੂੰ ਨਸ਼ਿਆਂ ਨੂੰ ਜਿਹੜੇ ਹੈਗੀ ਥੱਲ ਪਾਨ ਦਾ ਵੀ ਕਾਫੀ ਮਦਦ ਮਿਲੇਗੀ ਨੌਜਵਾਨ ਜਿਹੜੇ ਆ ਨਸ਼ਿਆਂ ਤੋਂ ਗ੍ਰਸਤ ਨੇ ਉਹ ਸੱਭਿਆਚਾਰਕ ਮੇਲੇ ਤੋਂ ਪ੍ਰੇਰਿਤ ਹੋ ਕੇ ਇੱਧਰ ਨੂੰ ਆਪਣੇ ਕਲਚਰ ਵੱਲ ਵਧਣਗੇ ਉਹ ਪੰਜਾਬ ਦਾ ਕਲਚਰ ਜਾਣਨਗੇ ਕਿ ਕਿਵੇਂ ਪੁਰਾਣੇ ਸਮਾਂ ਜਮਾਨੇ ਦੇ ਨੌਜਵਾਨ ਜਿਹੜੇ ਆਪਣੀ ਹੈਲਥ ਨੂੰ ਸੰਭਾਲ ਕੇ ਰੱਖਦੇ ਸੀ ਆਪਣੇ ਕਲਚਰ ਨੂੰ ਸੰਭਾਲ ਕੇ ਰੱਖਦੇ ਸੀ ਰੀਤੇ ਆਪਣਾ ਧਿਆਨ ਰੱਖਦੇ ਸੀ ਠੀਕ ਠੀਕ ਹੈ ਜੀ ਮੈਡਮ ਜੇ ਆਪਾਂ ਗੱਲ ਕਰੀਏ ਜਿਹੜਾ ਕਿ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਕਹਿੰলো ਕਿ ਬਰਾਸਤੀ ਮੇਲਾ ਜਿਹੜਾ ਬਣਾਇਆ ਜਾ ਰਿਹਾ ਵਾ भाषा प्रभाग वालों भी कह लो की, की पुख्ता प्रबंध किए गए जिला प्रशासन वालों पहली मार्च को तो विरास मेला सैनिक स्कूल कपूरथलाखे ਇਸ ਮੇਲੇ ਦਾ ਆਗਾਜ਼ ਹੋ ਚੁੱਕਾ ਹੈ ਇਸ ਮੇਲੇ ਦੇ ਵਿਸ਼ਾ ਸ਼ਾਸਤ ਸੱਭਾ ਕਪੂਰ ਖੱਲਾ ਬੇਸਿਕ ਮਾਰਗਾਂ ਦੇ ਚਾਰੇ ਕਿਤੇ ਗਤੀਵਿਧੀਆਂ ਕਾਇਨਕ ਗਤੀਵਿਧੀਆਂ ਸਟੇਜ ਨਾਲ ਸੰਬੰਧਾ ਜਿੰਨੀ ਵੀ ਤਿਆਰੀਆਂ ਸੀਗੀਆਂ ਉਹ ਭਾਸ਼ਾ ਵਿਭਾਗ ਵੱਲੋਂ ਕੀਤੀਆਂ ਗਈਆਂ ਹਨ ਉਹਨਾਂ ਦੇ ਤਾਇਯੋਗ ਦੇ ਨਾਲ ਜਿਹੜਾ ਇਹ ਸਮਾਗਮ ਪੂਰਾ ਇਹਦੀ ਰੂਪਰੇਖਾ ਤਿਆਰ ਹੋ ਚੁੱਕਾ ਹੈ ਤੇ ਮੈਡਮ ਜੀ ਗੱਲ ਕਰੀਏ ਤੇ ਪ੍ਰੋਗਰਾਮ ਕਿੰਨੇ ਦਿਨ ਚੱਲਣਾ ਤਾਂ ਬਿਲਕੁਲ ਜੀ ਹਾਂਜੀ ਇਹ ਪ੍ਰੋਗਰਾਮ ਆਪਣਾ 3 ਦਿਨ ਦਾ ਹੈ ਪਹਿਲੀ 2 ਤੋਂ 3 ਮਾਰਚ ਦਿਨ ਮਾਰਚ ਸ਼ਾਮ ਨੂੰ ਮਨਹੂਤ ਵਾਰਸ ਦੇ ਗਾਇਕੀ ਦੇ ਨਾਲ ਇਸ ਮੇਲੇ ਦਾ ਜਿਹੜੀ ਸਮਾਪਤੀ ਹੋਵੇਗੀ ਔਰ ਇਹ 3 ਦਿਨ ਦਾ ਸਮਾਗਮ ਹੈ ਜੋ ਕਪੂਰਥਲਾ ਸ਼ਹਿਰ ਜਿਸ ਨੂੰ ਪੈਰਾਸੌਫ ਪੰਜਾਬ ਵੀ ਕਿਹਾ ਜਾਂਦਾ ਹੈ ਕਪੂਰਥਲਾ ਵਾਸੀਆਂ ਲਈ ਅਜੇ ਹ ਰੰਗ ਰੰਗ ਸਮਾਗਮ ਇਹ ਜਿਹੜੀ ਚਰਚਨਾ ਕਾਇਲੋ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਜਿਹੜਾ ਇਹਨਾਂ ਦਿਨਾਂ ਦੇ ਵਿੱਚ ਇੱਕ ਸੱਭਿਆਚਾਰਕ ਮਹੌਲ ਸਿਰਜੇਗਾ ਤਮੇਨ ਮ ਆਮ ਲੋਕਾਂ ਨੂੰ ਕੀ ਅਪੀਲ ਕਰਦੇ ਮੇਲੇ ਵਿੱਚ ਪਹੁੰਚ ਲੈ ਮੈਂ ਸਾਰੀ ਕੀ ਜਨਤਾ ਦੇ ਕਪੂਠਲਾ ਵਾਸੀਆਂ ਨੂੰ ਅਪੀਲ ਕਰਦੀ ਆ ਕਿ ਹਮੂ ਹਾ ਕੇ ਇਸ ਮੇਲੇ ਦੇ ਵਿੱਚ ਸ਼ਿਰਕਤ ਕਰੋ ਇਸ ਮੇਲੇ ਦੇ ਰੰਗ ਰੰਗਾ ਰੰਗਾਰੰਗ ਲੋਕ ਪ੍ਰੋਗਰਾਮ ਸੱਭਿਆਚਾਰਕ ਦੀਆਂ ਵਕ ਵਕ ਬਣਗੀਆਂ ਦਾ ਆਨੰਦ ਮਾਣੋ ਬਹੁਤ ਲੰਬੇ ਅਰਸੇ ਤੋਂ ਅਜੇ ਹੀ ਜਿਹੜੇ ਰੌਣਕ ਮੇਲੇ ਸੀ ਪੰਜਾਬ ਦੇ ਵਿਰਸੇ ਮੇਲੇ ਤਿਹਾਰ ਦੀ ਜਿਹੜੀ ਲੜੀ ਸੀ ਕਾਫੀ ਠੰਮੇ ਹੋ ਚੁੱਕੀ ਸੀ ਕਿ ਹੁਣ ਫੇਰ ਤੋਂ ਸ਼ੁਰੂਆਤ ਇਹਨਾਂ ਦੀ ਹੋਈ ਹੈ ਤੇ ਇਹਨਾਂ ਮੇਲਿਆਂ ਦਾ ਆਨੰਦ ਮਾਣੋ ਤੇ ਜ਼ਰੂਰ ਪਹੁੰਚੋ ਕਪੂਰਥਲਾ ਚ ਸ਼ੁਰੂ ਹੋਣ ਜਾ ਰਿਹਾ ਪਹਿਲਾਂ ਹੁੰਦਾ ਸੀ ਫਿਰ ਅੱਜ ਤੁਸੀਂ ਇਹਨੂੰ ਮੋੜ ਸਰਜੀਤ ਕੀਤਾ ਇਸ ਰਵਾਇਤ ਨੂੰ ਕੀ ਕਹਿਣਾ ਚਾਹੋਗੇ ਅੱਜ ਪਹਿਲਾਂ ਦੇਖੋ ਜੀ ਮੈਂ ਸਭ ਤੋਂ ਪਹਿਲਾਂ ਵਿਸ਼ੇਸ਼ ਤੌਰ ਤੇ ਧੰਨਵਾਦੀ ਹਾਂ ਟੂਰਿਜ਼ਮ ਦੇ ਕਲਚਰ ਨੂੰ ਬਾਤ ਪੰਜਾਬ ਦਾ ਕਿ ਜਿਨਾ ਸਦਕੇ ਇਹ ਕਪੂਰਥਲਾ ਨੂੰ ਇਹ ਮਾਨ ਪ੍ਰਾਪਤ ਹੋਇਆ ਕਿ ਅਸੀਂ ਇਹ ਦੁਬਾਰਾ ਤੋਂ ਇਹ ਹੈਰੀਟੇਜ ਫੈਸਟੀਵਲ ਇੱਥੇ ਕਰਾਨ ਜਾ ਰਹੇ ਹਾਂ ਜਿਵੇਂ ਕਿ ਤੁਹਾਨੂੰ ਪਤਾ ਹੈ ਕਪੂਰਥਲਾ ਇੱਕ ਬਣਾ ਇਤਿਹਾਸਿਕ ਤੇ ਹੈਰੀਟੇਜ ਰਿਚ ਸ਼ਹਿਰ ਹੈ ਤਾਂ ਇਹਦੇ ਵਿੱਚ ਇਹ ਜੇ ਪ੍ਰੋਗਰਾਮ ਇਹ ਜੇ ਸਮਾਗਮ ਉਨੇ ਆਪਣੇ ਆਪ ਦੇ ਵਿੱਚ ਸਾਡੇ ਲਈ ਮਾਨ ਦੀ ਗੱਲ ਹੈ ਕਿ ਆਪਾਂ ਫੇਰ ਦੁਬਾਰਾ ਮੁੜ ਜੋ ਇੱਥੇ ਦੀ ਹੈਰੀਟੇਜ ਹੈ ਲੋਕਾਂ ਤੱਕ ਪਹੁੰਚਾਰੇ ਨਹੀਂ ਲੋਕਾਂ ਨੂੰ ਉਹਦੇ ਬਾਰੇ ਜਾਣੂ ਕਰਾਉਣ ਲੱਗੇ ਨਹੀਂ ਲੋਕ ਲੋਕ ਇਹਨੂੰ ਦੇਖਣਗੇ ਅਗਲੀ ਪੀੜ੍ਹੀ ਅਗਲੀ ਜਨਰੇਸ਼ਨ ਨੂੰ ਇਹਦੀ ਹੈਰੀਟੇਜ ਆਪਣੇ ਕਲਚਰ ਦੇ ਬਾਰੇ ਫੇਰ ਦੁਬਾਰਾ ਪਤਾ ਲੱਗੂਗਾ ਜਾਣਕਾਰੀ ਉਹਦੇ ਬਾਰੇ ਪਤਾ ਲੱਗੇਗੀ ਤਾਂ ਅਸੀਂ ਬਹੁਤ ਵਧੀਆ ਤਰੀਕੇ ਨਾਲ ਇਹਦੇ ਜੋ ਇੰਤਜ਼ਾਮ ਨੇ ਇਹਦੇ ਜੋ ਸਾਰੇ ਬੰਦੋਬਸਤ ਨੇ ਬਹੁਤ ਵਧੀਆ ਤਰੀਕੇ ਨਾਲ ਕੀਤੇ ਨੇ ਤੁਹਾਡੇ ਮਾਧਮ ਰਾਈ ਮੈਂ ਸਾਰਿਆਂ ਨੂੰ ਅਪੀਲ ਕਰਾਂਗਾ ਕਿ ਇਸ ਤੁਹਾਡਾ ਆਪਣੇ ਸ਼ਹਿਰ ਦੇ ਵਿੱਚ ਤੁਹਾਡਾ ਇਹ ਆਪਣਾ ਫੈਸਟੀਵਲ ਹੈ ਇਹਦੇ ਵਿੱਚ ਤੁਸੀਂ ਸਾਰੇ ਪਰਿਵਾਰ ਦੇ ਨਾਲ ਇੱਥੇ ਪਹੁੰਚੋ ਸਾਡੇ ਸ਼ਹਿਰ ਦੀ ਜੋ ਇੰਨੀ ਰਿਚ ਹੈਰੀਟੇਜ ਹੈ ਇੰਨਾ ਰਿਚ ਕਲਚਰ ਹੈ ਇਹਨੂੰ ਦੇਖਣ ਨੂੰ ਇਹਨੂੰ ਜੀਣ ਦਾ ਇਹਨੂੰ ਦੇਖਣ ਦਾ ਤੁਹਾਨੂੰ ਇੱਕ ਮੌਕਾ ਪ੍ਰਾਪਤ ਹੋ ਰਿਹਾ ਤਾਂ ਇਹਦੇ ਵਿੱਚ ਸਾਰੇ ਤੁਸੀਂ ਆਓ ਧੰਨਵਾਦ ਇਹ ਸਭ ਯੂਥ ਨੂੰ ਕਿਵੇਂ ਕਿੱਥੇ ਵਿਰਸੇ ਨਾਲ ਜੋੜਨਾ ਬਹੁਤ ਜ਼ਰੂਰੀ ਹੈ ਕਿਤੇ ਇਹੋ ਜਿਹੇ ਇਵੈਂਟ ਹੈਲਪਫੁਲ ਨੇ ਤੁਸੀਂ ਵੀ ਯੂਥ ਨੂੰ ਲਿਆਉਣ ਦੇ ਪ੍ਰਯਾਸ ਕੀਤੇ ਨੇ ਇਸ ਮੇਲੇ 'ਚ ਵੀ ਬਿਲਕੁਲ ਅਸੀਂ ਹਰ ਵਰਗ ਨਾਲ ਪਹੁੰਚ ਕਰਨ ਦੀ ਸਾਰੀ ਅਸੀਂ ਕੋਸ਼ਿਸ਼ ਕੀਤੀ ਹੈ ਔਰ ਇੱਥੇ ਤੁਸੀਂ ਦੇਖੋਗੇ ਜੋ ਸਾਡੇ ਵੱਲੋਂ ਜੋ ਇਵੈਂਟਸ ਨੇ ਜਾਂ ਜੋ ਸਾਡੇ ਵੱਲੋਂ ਜੋ ਵੀ ਅਸੀਂ ਐਕਟੀਵਿਟੀ ਇੱਥੇ ਪਲਾਨ ਕੀਤੀਆਂ ਹਰ ਵਰਗ ਨੂੰ ਟੱਚ ਕਰਦੀਆਂ ਜੇ ਭਾਵੇਂ ਉਹ ਬੱਚੇ ਹੋਣ ਚਾਹੇ ਉਹਨੂੰ ਭਾਵੇਂ ਯੂਥ ਹੋਣ ਨਾਲ ਦੀ ਨਾਲ ਹਰ ਕਿਸਮ ਦਾ ਜੋ ਅਸੀਂ ਟੱਚ ਉਹ ਦੇਣ ਦੀ ਕੋਸ਼ਿਸ਼ ਕੀਤੀ ਹੈ ਚਾਹ ਸੂਫੀ ਹੋਏ ਕਵਾਲੀ ਹੋਏ ਫੋਕ ਹੋਏ ਹਰ ਕਿਸਮ ਦਾ ਅਸੀਂ ਇਹਦੇ ਵਿੱਚ ਅਰੇਂਜਮੈਂਟਸ ਕੀਤੇ ਨੇ ਤਾਂ ਮੈਨੂੰ ਉਮੀਦ ਹੈ ਤੁਹਾਨੂੰ ਸਾਰਿਆਂ ਨੂੰ ਇਹ ਜੋ ਸਾਡਾ ਸਾਡਾ ਕੋਸ਼ਿਸ਼ ਹੈ ਸਾਡੀ ਇਹ ਪ੍ਰਿਆਸ ਹੈ ਤੁਹਾਨੂੰ ਸਾਰਿਆਂ ਨੂੰ ਪਸੰਦ ਆਊਗਾ ਔਰ ਅਖੀਰ ਦੇ ਵਿੱਚ ਫਿਰ ਦੁਬਾਰਾ ਅਪੀਲ ਕਰਾਂਗਾ ਕਿ ਤੁਸੀਂ ਸਾਰੇ ਆਪਣੇ ਪਰਿਵਾਰਾਂ ਦੇ ਨਾਲ ਇੱਥੇ ਆਓ ਇੱਥੇ ਪਹੁੰਚੋ ਔਰ ਆਪਾਂ ਇਹ ਹੈਰਿਟੇਜ ਨੂੰ ਕਪੂਰ ਦੇ ਕਪੂਰਥਲਾ ਸ਼ਹਿਰ ਦੀ ਵਿਰਾਸਤ ਨੂੰ ਦੁਬਾਰਾ ਪੁਨਜੀਵੀ ਕਰੀਏ ਔਰ ਇਹਦੇ ਦਾ ਆਨੰਦ ਮਾਣੀਏ